ਜੀ ਪ੍ਰਧਾਨ ਜੀ, ਫਾਜ਼ਿਲਕਾ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿਆਂਗਾ ਸਾਡੇ ਪੰਜਾਬ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਸਾਹਿਬ ਨੂੰ ਔਰ ਸਾਡੇ ਵੀਰ ਅਬੋਹਰ ਐਮਐਲਏ ਸੰਦੀਪ ਜਾਖੜ ਜੀ ਨੂੰ, ਸਾਡੇ ਪੰਜਾਬ ਕਾਰਿਆਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਔਰ ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸਲੂ ਜੀ ਨੂੰ ਵੀ ਜਲਾਲਾਬਾਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਟਾ ਲੱਗ ਗਿਆ ਔਰ ਸਦਰਾਣੇ ਵਾਲੇ ਨੇ ਲਾਇਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਤੇ ਬੜੀ ਮਿਹਨਤ ਕੀਤੀ, ਪਰਮਾਤਮਾ ਨੇ ਦਇਆ ਕੀਤੀ ਔਰ ਬਾਕੀ ਵੀ ਜਿਹੜਾ ਜ਼ੋਨਾਂ ਤੋਂ ਅਸੀਂ ਬੜਾ ਅੱਛਾ ਇਲੈਕਸ਼ਨ ਲੜ ਰਹੇ ਹਾਂ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਇੱਕ ਬੜਾ ਹੈਰਾਨੀਜਨਕ ਗੱਲ ਹੋਈ ਏ ਕਿ ਵਿਧਾਨ ਸਭਾ ਗੁਰੂ ਰਸਾ ਦੇ ਵਿੱਚ ਪਿੰਡ ਪੈਂਦਾ ਹੈ ਅਮੀਰ ਖਾਸ, ਉਹਦੇ ਅਮੀਰ ਖਾਸ ਦੀਆਂ ਵੋਟਾਂ ਸਾਡੇ ਜਲਾਲਾਬਾਦ ਵਿਧਾਨ ਸਭਾ ਸੁਖੇਰਾ ਬੋਦਲਾ ਦੇ ਡੱਬੇ ਦੇ ਵਿੱਚੋਂ ਨਿਕਲੀਆਂ ਨੇ ਚੁਰਾਨਵੇਂ ਵੋਟਾਂ।
ਹਾਂਜੀ
ਬੜੀ ਹੈਰਾਨੀ ਦੀ ਗੱਲ ਏ ਵੀ ਚੁਰਾਨਵੇਂ ਵੋਟਾਂ ਉਸ ਪਿੰਡ ਵਾਲਿਆਂ ਨੇ ਤਾਂ ਉਹ ਡੱਬੇ 'ਚ ਪਾਈਆਂ ਨਹੀਂ, ਫਿਰ ਉਹ ਆਈਆਂ ਕਿੱਥੋਂ? ਇਹ ਗੱਲ ਬੜੀ ਸੋਚਣ ਵਾਲੀ ਏ ਤੇ ਵਿਚਾਰਨ ਵਾਲੀ ਏ। ਇਹ ਜਿਹੜੀਆਂ ਧਾਂਦਲੀਆਂ ਹੋਈਆਂ ਨੇ, ਜਿਹੜੇ ਜਿਹੜੇ ਬੰਦਿਆਂ ਨੇ ਧਾਂਦਲੀਆਂ ਕੀਤੀਆਂ ਨੇ, ਵੇਖੋ ਇਹਦੇ 'ਚ ਜਦੋਂ ਪਿੰਡ ਵਾਲਿਆਂ ਨੇ ਵੋਟਾਂ ਡੱਬੇ 'ਚ ਪਾਈਆਂ ਨਹੀਂ, ਡੱਬਾ ਸੀਲ ਹੋ ਗਿਆ। ਕੀ ਇਹ ਸੀਲ ਤੋਂ ਬਾਅਦ ਕਿਵੇਂ ਵੋਟਾਂ ਪਾਈਆਂ? ਇਹ ਜਿਨ੍ਹਾਂ ਕੋਲ ਡੱਬੇ ਸੀ ਉਹ ਦੱਸ ਸਕਦੇ ਨੇ, ਆਪਾਂ ਤਾਂ ਦੱਸ ਨਹੀਂ ਸਕਦੇ। ਪਰ ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ, ਜੇ ਇਹ ਕੰਮ ਕਰਨੇ ਸੀ ਤੇ ਚੋਣਾਂ ਕਰਾਉਣੀਆਂ ਕਿਉਂ ਸੀ? ਆਹ ਵੀ ਜਿਹੜਾ ਸਾਨੂੰ ਮਿਲਿਆ, ਆ ਪਿੰਡ ਵਾਲੇ ਦੱਸਣਗੇ ਅਸੀਂ ਕਿਵੇਂ ਲਿਆਂਦਾ।
ਅੱਛਾ ਜੀ।
ਦੱਸੋ
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ।
ਗੱਲ ਇਹ ਹੈ ਵੀ ਇਹ ਅੱਜ ਝਾੜੂ ਦੀ ਬੁਖਲਾਹਟ ਏ, ਜਿਹੜਾ ਕਿ ਆ ਤੁਸੀਂ ਜਲਾਲਾਬਾਦ ਵਿੱਚ ਕਿੱਡਾ ਵੱਡਾ, ਮੈਂ ਤੁਹਾਨੂੰ ਹੈਰਾਨੀਜਨਕ ਦੱਸਦਾ। ਹੁਣ ਅਫਸਰ ਕਹਿ ਰਹੇ ਨੇ ਕਿ ਅਸੀਂ ਉਹ ਚੋਣ ਜਿਹੜਾ ਉਹ ਰੱਦ ਕਰਾਂਗੇ। ਜੇ ਉਹ ਚੋਣ ਰੱਦ ਨਹੀਂ ਹੁੰਦਾ ਤੇ ਅਸੀਂ ਪੰਜਾਬ ਲੈਵਲ ਤੇ ਇਹ ਧਰਨਾ ਦਿਆਂਗੇ ਔਰ ਹਾਈ ਕੋਰਟ 'ਚ ਜਾਵਾਂਗੇ, ਜੋ ਸਾਨੂੰ ਕਰਨਾ ਪਿਆ ਕਰਾਂਗੇ। ਔਰ ਮੈਂ ਬਹੁਤ ਵਧਾਈ ਦੇਣਾ ਸਾਰੇ ਪਿੰਡ ਸਜਰਾਣਾ ਤੇ ਸਿੰਘਪੁਰਾ, ਜਿਨ੍ਹਾਂ ਵਿਚਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਭਾਰਤੀ ਜਨਤਾ ਪਾਰਟੀ ਦਾ ਬੂਟਾ ਲਾਇਆ। ਮੇਰਾ ਵੀਰ ਬੱਬੂ, ਕੁੱਕੂ, ਸਾਰੇ, ਮੈਂ ਇੱਕ ਇੱਕ ਦਾ ਨਾਂ ਲਵਾਂ ਤੇ ਸਾਰੇ ਵੋਟਰਾਂ ਦਾ ਮੈਂ ਇੱਕ ਇੱਕ ਮੇਰਾ ਪੱਗ ਦਾ ਲੜ, ਜਿਨ੍ਹਾਂ ਨੇ ਬੜਾ ਮਾਣ ਰੱਖਿਆ। ਮੈਂ ਸਾਰੇ ਸਜਰਾਣਾ ਵਾਸੀਆਂ ਦਾ, ਸਿੰਘਪੁਰਾ ਦਾ, ਸਰਾਣੇ ਦੇ ਵਿੱਚ ਚਾਰ ਪੰਚਾਇਤਾਂ ਪੈਂਦੀਆਂ ਨੇ, ਕੋਈ ਗੁੱਸਾ ਨਾ ਕਰ ਜੇ ਵੀ ਸਾਡੀ ਪੰਚਾਇਤ ਦਾ ਤਾਂ ਨਾਂ ਹੀ ਨਹੀਂ ਲਿਆ। ਸਾਰੇ ਜ਼ੋਨ ਦਾ, ਸਜਰਾਣਾ ਸਾਰੇ ਬਲਾਕ ਸੰਮਤੀ ਜ਼ੋਨ ਦਾ ਮੈਂ ਤਹਿ ਦਿਲੋਂ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪ੍ਰਧਾਨ ਜੀ ਟੋਟਲ
ਜੀ ਸਰ, ਹੁਣੇ ਕੁਝ ਕਹਿ ਰਹੇ ਸੀ ਤੇ ਕੋਈ ਗੱਲ ਕਲੀਅਰ ਨਹੀਂ ਕੀਤੀ ਤੁਸੀਂ।
ਜੀ ਕਿਹੜੀ ਗੱਲ ਜੀ?
ਹੁਣੇ ਗੱਲ ਕਹਿ ਰਹੇ ਸੀ ਕੁਝ ਵੀ ਪਿੰਡ ਵਾਸੀ ਦੱਸਣਗੇ, ਤਾਂ ਉਹ ਗੱਲ ਕੋਈ ਦੱਸੀ ਨਹੀਂ ਗਈ ਅਜੇ ਤੱਕ, ਜਿਹੜਾ ਤੁਸੀਂ ਪਹੁੰਚੇ ਹੋ ਸਰਟੀਫਿਕੇਟ।
ਪਿੰਡ ਵਾ ਇਹ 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 ਜਿੱਤੇ ਨੂੰ ਕਿੰਨਾ ਸਮਾਂ ਹੋ ਗਿਆ ਜੀ? ਡੇਢ ਘੰਟਾ ਹੋ ਗਿਆ। ਤੇ ਮੈਂ ਜਲਾਲਾਬਾਦ ਦੇ ਵਿੱਚੋਂ ਚੱਲਿਆ, ਹੁਣ ਆ ਕੇ ਜਿਹੜਾ ਆ ਸਰਟੀਫਿਕੇਟ ਅਸੀਂ ਲਿਆ, ਡੇਢ ਘੰਟੇ ਬਾਅਦ ਇਹਨਾਂ ਨੂੰ ਜਿਹੜਾ ਨਹੀਂ ਮਿਲ ਰਿਹਾ ਸੀ।
ਜੀ ਪ੍ਰਧਾਨ ਜੀ, ਜੇ ਆਪਾਂ ਗੱਲ ਕਰੀਏ ਤਾਂ ਕੁੱਲ ਕੀ ਆਪਣੇ ਨਤੀਜੇ ਤੁਹਾਡੇ ਨਿਕਲੇ ਨੇ ਹੁਣ ਤੱਕ ਦੀ ਆਪਾਂ ਗੱਲ ਕਰੀਏ?
ਅਜੇ ਆ ਰਹੇ ਨੇ, ਆ ਰਹੇ ਨੇ। ਅਸੀਂ ਵੇਖੋ ਜਲਾਲਾਬਾਦ ਦੇ ਵਿੱਚ ਅਸੀਂ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਨੇ ਚੋਣ ਲੜਿਆ ਬਲਾਕ ਸੰਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਦਾ।
ਔਰ ਅਸੀਂ ਬੜੀਆਂ ਜਗ੍ਹਾ ਤੇ ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਆਏ ਆ ਔਰ ਇਹ ਸਾਡੀ ਇਹ ਵੀ ਬੜੀ ਵੱਡੀ ਉਪਲਬਧੀ ਹੈ। ਔਰ ਫਾਜ਼ਿਲਕਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਅਬੋਹਰ ਦੇ ਵਿੱਚ ਅਸੀਂ ਛੇ ਸੀਟਾਂ ਦੋ ਘੰਟੇ ਪਹਿਲਾਂ ਜਿੱਤ ਚੁੱਕੇ ਸੀ। ਹੁਣ ਦਾ ਮੈਨੂੰ ਪ੍ਰੈਜ਼ੈਂਟ ਰਿਜ਼ਲਟ ਅਜੇ ਨਹੀਂ ਪਤਾ। ਬੱਲੂਆਣ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਸਭ ਤੋਂ ਜ਼ਿਆਦਾ ਸੀਟਾਂ ਜਿੱਤੇ।
ਜ਼ਿਲ੍ਹਾ ਪ੍ਰੀਸ਼ਦ ਦੀ ਕਿਹੜੀ ਸੀਟ ਹੈ ਜਿਹੜੀ ਜਿੱਤਣ ਜਾ ਰਹੇ ਹੋ?
ਅਬੋਹਰ ਦੋ ਜਿੱਤ ਗਈਆਂ, ਇੱਕ ਬੇਗਾ ਵਾਲੀ ਜਿੱਤ ਗਈ। ਹੁਣ ਹੌਲੀ ਹੌਲੀ ਜਿਵੇਂ ਜਿਵੇਂ ਰਿਜ਼ਲਟ ਆ ਰਿਹਾ, ਔਰ ਭਾਵੇਂ ਮੁੰਡਾ ਅਕਾਲੀ ਦਲ ਦਾ ਹੈ ਕਰਨ ਕਰਨ ਕੰਬੋਜ, ਉਹ ਵੀ ਜਿੱਤ ਰਿਹਾ, ਪਰ ਉਹ ਕਿਤੇ ਨਾ ਕਿਤੇ ਜਲਾਲਾਬਾਦ ਜਾ ਕੇ ਉਹਨੂੰ ਹਰਾ ਨਾ ਦਿੱਤਾ ਜਾਵੇ, ਇਸ ਚੀਜ਼ ਦਾ ਖਦਸ਼ਾ ਤੇ ਡਰ ਹੈ।
ਅੱਛਾ,
ਭਾਵੇਂ ਉਹ ਅਕਾਲੀ ਦਲ ਦਾ ਹੈ, ਪਰ ਜਿਹਨੂੰ ਵੋਟ ਜ਼ਿਆਦਾ ਪਈ ਏ ਉਹ ਜਿੱਤਣਾ ਚਾਹੀਦਾ।
ਇੱਕ ਜਿਹੜਾ ਅੱਜ ਜਲ- ਜਲਾਲਾਬਾਦ ਧਰਨਾ ਲੱਗਾ ਸੀ, ਫਿਰ ਉਸ ਦਾ ਕੀ ਸੋਲੂਸ਼ਨ ਨਿਕਲਿਆ ਜੀ?
ਦੇਖੋ, ਮੈਂ ਤੁਹਾਨੂੰ ਦੱਸ ਤਾਂ ਦਿੱਤਾ ਸਾਰੀ ਗੱਲ। ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਡੱਬਾ ਸੁਖੇਰਾ ਬੋਤਲਾਂ ਦੇ ਵਿੱਚ ਪਿਆ, ਲੱਧੂ ਵਾਲਾ ਜ਼ੋਨ ਹੈ, ਉਹਦੇ ਵਿੱਚ ਅਮੀਰ ਖਾਸ ਪਿੰਡ ਦੀਆਂ ਵਿਧਾਨ ਸਭਾ ਗੁਰੂ ਸਾਹਿਬ ਦੀਆਂ ਵੋਟਾਂ ਕਿਵੇਂ ਆ ਗਈਆਂ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ।
ਨਹੀਂ, ਉਸ ਤੇ ਤੁਸੀਂ ਕਹਿ ਰਹੇ ਸੀ ਨਾ ਕਿ ਪ੍ਰਸ਼ਾਸਨ ਨੇ ਕਿਹਾ ਕਿ ਦੁਬਾਰਾ ਕਰਾਵਾਂਗੇ, ਉਸ ਤੇ ਫਿਰ ਕੀ ਸਹਿਮਤੀ ਬਣੀ ਹੈ ਉਸ ਤੇ?
ਅੱਜ ਉਹਨਾਂ ਨੇ ਮੈਨੂੰ ਇਹ ਕਿਹਾ ਸਾਰੇ ਪ੍ਰਸ਼ਾਸਨ ਨੇ ਕਿ ਇਹ ਜਿਹੜਾ ਅਸੀਂ ਜਿਹੜਾ ਇਲੈਕਸ਼ਨ ਇਹ ਦੁਬਾਰਾ ਹੋਏਗਾ।
ਕੋਈ ਅਫੀਸ਼ੀਅਲ ਗੱਲ ਹੋਈ ਤੁਹਾਡੀ ਜਾਂ ਅ, ਤੁਹਾਡੇ ਵੱਲੋਂ ਸ਼ੰਕਾ ਜਤਾਈ ਜਾ ਰਹੀ?
ਦੇਖੋ, ਜਦੋਂ ਐਡੇ ਵੱਡੇ ਅਫਸਰ ਕਹਿ ਹੀ ਰਹੇ ਨੇ, ਫਿਰ ਯਕੀਨ ਤਾਂ ਕਰਨਾ ਹੀ ਪਊਗਾ ਨਾ।
ਹੂੰ ਹੂੰ।
ਤੇ ਵੈਸੇ ਐਡੀ ਗੱਲ ਨਹੀਂ ਹੈਗੀ, ਮੈਨੂੰ ਡੀਸੀ ਮੈਡਮ ਤੇ ਪੂਰਾ ਵਿਸ਼ਵਾਸ ਹੈ, ਚੋਣ ਆਬਜ਼ਰਵਰ ਗਰਗ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਵੀ ਇਹ ਮੰਨ ਲਓ ਗਲਤ ਨਹੀਂ ਹੋਣ ਦੇਣਗੇ, ਦੁਬਾਰਾ ਕਰਾਉਣਗੇ।